ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੀ ਹੀ ਗੁਰ ਮਰਿਆਦਾ ਦੇ ਨਾਲ ਗੁਰਦੁਆਰਾ ਸਿੰਘ ਸਭਾ ਕੁਮਾਰਡੁੱਬੀ ਝਾਰਖੰਡ ਵਿਖੇ ਇੱਕੀ ਜਨਵਰੀ ਨੂੰ ਮਨਾਇਆ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਰਾਗੀ ਜੱਥਾ ਭਾਈ ਬਲਦੇਵ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜੰਡਿਆਲੇ ਵਾਲੇ ਕਥਾਵਾਚਕ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਪਹੁੰਚ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਿੱਖ ਵੈਲਫੇਅਰ ਸੁਸਾਇਟੀ ਆਸਨਸੋਲ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਹਾਨ ਅੰਮ੍ਰਿਤ ਸੰਚਾਰ ਦਾ ਕਾਰਜਕ੍ਰਮ ਉੱਨੀ ਤਰੀਕ ਸ਼ੁੱਕਰਵਾਰ ਦੇ ਦਿਨ ਕੁਮਾਰਡੁੱਬੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਝਾਰਖੰਡ ਵਿਖੇ ਰੱਖਿਆ ਗਿਆ ਹੈ ਅਤੇ ਇਸ ਅੰਮ੍ਰਿਤ ਸੰਚਾਰ ਦੇ ਵਿੱਚ ਵਿਸ਼ੇਸ਼ ਤੌਰ ਤੇ ਅੰਮ੍ਰਿਤ ਅਭਿਲਾਖੀਆਂ ਨੂੰ ਕਕਾਰ ਵੀ ਮੁਫਤ ਦਿੱਤੇ ਜਾਣਗੇ ਅਤੇ ਸਾਰਿਆਂ ਨੂੰ ਹੀ ਬੇਨਤੀ ਹੈ, ਇਸ ਉੱਨੀ ਜਨਵਰੀ ਨੂੰ ਇਸ ਅੰਮ੍ਰਿਤ ਸੰਚਾਰ ਵਿੱਚ ਸ਼ਾਮਿਲ ਹੋ ਕੇ ਗੁਰੂ ਵਾਲੇ ਬਣੋ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਇਲਾਕੇ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਤਿੰਨ ਸੌ ਸੰਤਾਵਨ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਕੁਮਾਰਡੁੱਬੀ ਗੁਰਦੁਆਰੇ ਸਰਦਾਰ ਨਿਰਮਲ ਸਿੰਘ ਜੀ ਦੀ ਅਗਵਾਈ ਵਿੱਚ ਮਨਾਇਆ ਜਾ ਰਿਹਾ ਹੈ। ਉੱਥੇ ਉੱਨੀ ਤਰੀਕ ਨੂੰ, ਉੱਨੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਹੋਣਾ ਹੈ। ਨਿਰਸਾ, ਕੁਮਾਰਡੁੱਬੀ, ਬੜਾਕੜ, ਕੁਲਟੀ, ਆਸਨਸੋਲ, ਬਰਨਪੁਰ ਦੇ ਕੋਈ ਵੀ ਜਿਨ੍ਹਾਂ ਨੇ ਅੰਮ੍ਰਿਤ ਸੰਚਾਰ ਗੁਰੂ ਵਾਲੇ ਬਣਨਾ ਹੈ, ਕਿਉਂਕਿ ਸਿੱਖਾਂ ਦੇ ਘਰ ਜਨਮ ਲੈਣਾ ਸਿੱਖ ਨਹੀਂ ਹੋ ਜਾਂਦਾ। ਗੁਰੂ ਗੋਬਿੰਦ ਸਿੰਘ ਆਖਿਆ ਸੀ, ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੇ ਸੋਈ ਸੁਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਅੱਜ ਸਾਡੇ ਕੌਮ 'ਚ ਸਿੱਖ ਧਰਮ ਤੋਂ ਬੱਚੇ ਬੰਦੇ ਟ੍ਰਾਂਸਫਰ ਹੋ ਕੇ ਈਸਾਈ ਧਰਮ 'ਚ ਜਾ ਰਹੇ ਨੇ। ਸਾਨੂੰ ਬਹੁਤ ਖਬਰਾਂ ਮਿਲ ਰਹੀਆਂ ਇਲਾਕੇ ਦੀਆਂ, ਬਹੁਤ ਖਰਾਬ ਲੱਗਦਾ ਵੇ। ਮੈਂ ਇਲਾਕੇ ਦੇ ਬੜੇ ਵੱਡੇ ਵੱਡੇ ਜੋ ਵੀ ਸਾਡੇ ਇਲਾਕੇ ਦੇ ਆਗੂ ਹੈਗੇ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਕੀਰਤ ਕਰੋ ਨਾਮ ਜਪੋ ਵੰਡ ਛਕੋ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜਿਹੜੇ ਬੱਚ- ਬੰਦੇ ਮਜਬੂਰੀ ਵਸ ਧਰਮ ਨੂੰ ਅਪਣਾ ਕੇ ਸਿੱਖ ਈਸਾਈ ਧਰਮ ਜਾ ਰਹੇ ਨੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੋ। ਲੋੜਵੰਦਾਂ ਦੀ ਖਬਰ ਲੈ ਕੇ ਉਹਨਾਂ ਦੀ ਮਦਦ ਕਰਕੇ ਉਹਨੂੰ ਸਿੱਖ ਧਰਮ 'ਚ ਜੋੜਨ ਦੀ ਕੋਸ਼ਿਸ਼ ਕਰੀਏ ਅਸੀਂ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਆਖਿਆ ਸੀ, ਮੈਂ ਉਜੜਾ ਪੰਥ ਵਸੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਹੇ ਤੇ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਧੰਨ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਤਾਂ ਅਸੀਂ ਸਾਰੀ ਦੁਨੀਆ 'ਚ ਮਨਾ ਰਹੇ ਹਾਂ ਕਰੋੜੋਂ ਅਰਬਾਂ ਖਰਚਾ ਕਰਕੇ, ਪਰ ਗੁਰੂ ਗੋਬਿੰਦ ਸਿੰਘ ਅੱਜ ਵੇਖਦੇ ਹੋਣਗੇ ਕਿ ਅੱਜ ਮੇਰੇ ਪੁੱਤਰ ਬੱਚੇ ਜਿਹੜੇ ਹੈਗੇ ਨੇ, ਜ਼ਿਆਦਾਤਰ ਨਸ਼ਿਆਂ ਦੇ, ਚਿੱਟਾ ਨਸ਼ਾ ਜਾਂ ਕੋਈ ਵੀ ਨਸ਼ਾ 'ਚ ਪੈ ਗਏ ਨੇ। ਇਹਨੂੰ ਬਚਾਉਣਾ ਬਹੁਤ, ਅੱਜ ਉਹਨਾਂ ਨੂੰ ਆਪ ਹੀ ਖਰਾਬ ਲੱਗਦਾ ਹੋਣਾ ਕਿ ਮੈਂ ਇਹ ਬੱਚਿਆਂ ਵਾਸਤੇ ਆਪਣੇ ਪਰਿਵਾਰ ਵਾਰ ਕੇ ਗਿਆ ਵਾਂ ਬੱਚਿਆਂ ਇਸ ਪੰਥ ਵਾਸਤੇ, ਤੇ ਮੇਰੀ ਹੱਥ ਜੋੜ ਮਨਾਇਆ ਤਾਂ ਸਫਲ ਹੈ ਜਦ ਗੁਰੂ ਗੋਬਿੰਦ ਸਿੰਘ ਦੀ ਗੱਲ ਨੂੰ ਮੰਨ ਕੇ ਆਪਣਾ ਜੀਵਨ ਸਫਲ ਕਰੀਏ, ਉਹਨਾਂ ਦੀ ਗੱਲ ਮੰਨ ਕੇ ਗੁਰੂ ਵਾਲਾ ਬਣੀਏ, ਤਾਂ ਉਹਨਾਂ ਦੇ ਸਾਡਾ ਉਹਨਾਂ ਮਨਾਣਾ ਸਫਲ ਹੋਵੇਗਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ। ਤੇ ਮੇਰੀ ਹੱਥ ਜੋੜ ਕੇ ਬੇਨਤੀ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਹੈ, ਹੱਥ ਜੋੜ ਕੇ ਕੋਈ ਵੀ ਗੁਰਦੁਆਰਾ ਮਤਲਬ ਬੰਦਾ ਆਪਣੇ ਇਲਾਕੇ ਦੇ ਪ੍ਰਧਾਨ ਜਾਂ ਸਾਡੇ ਮੈਂਬਰਾਂ ਨੂੰ ਕੰਟੈਕਟ ਕਰ ਲੈਣ, ਕਕਾਰ ਅਸੀਂ ਦੇਵਾਂਗੇ, ਸਿਰਫ ਕੇਸ ਇਸ਼ਨਾਨ ਕਰਕੇ ਆ ਜਾਓ। ਜਿਹੜਾ ਬੰਦਾ ਗੁਰੂ ਵਾਲਾ ਅੰਮ੍ਰਿਤ ਸੰਚਾਰ ਕਰੇਗਾ ਉੱਨੀ ਜਨਵਰੀ ਨੂੰ, ਉਹਨਾਂ ਨੂੰ ਅਸੀਂ ਮੈਡਲ ਟਰੋਫੀ ਵੀ ਦੇਵਾਂਗੇ, ਟਰੋਫੀ ਵੀ ਦੇਵਾਂਗੇ, ਮੈਡਲ ਵੀ ਦੇਵਾਂਗੇ। ਕੁਝ ਦਿਨ ਪਹਿਲਾਂ ਅਸੀਂ ਗੋਬਿੰਦ ਨਗਰ 'ਚ ਕੀਤਾ ਸੀ ਸਤਨਾਮ ਸਿੰਘ ਜੀ ਦੀ ਅਗਵਾਈ 'ਚ। ਹੋਰ ਵੀ ਇਲਾਕੇ 'ਚ ਜਿੱਥੇ ਵੀ ਅੰਮ੍ਰਿਤ ਸੰਚਾਰ ਕਰਾ, ਹੋਰ ਵੀ ਸਾਡੇ ਇਲਾਕੇ 'ਚ ਗੱਲਬਾਤ ਚੱਲਦੀ ਹੈ ਵਿਸਾਖੀ 'ਚ ਵੀ ਅੰਮ੍ਰਿਤ ਸੰਚਾਰ ਦੀ। ਅਜੇ ਤੱਕ ਅਸੀਂ ਢਾਈ ਤਿੰਨ ਸੌ ਬੰਦੇ ਅੰਮ੍ਰਿਤ ਸੰਚਾਰ ਕਰਾ ਚੁੱਕੇ ਹਾਂ, ਕਿਉਂਕਿ ਬੁਰੇ ਕਾਮ ਕੋ ਉੱਠ ਖਲੋਇਆ, ਨਾਮ ਕੀ ਵੇਲਾ ਭੈ ਭੈ ਸੋਇਆ। ਅੱਜ ਮੈਂ ਬੋਲਾ ਕਿ ਅੱਜ ਮੇਰੇ ਪੁੱਤਰ ਦਾ ਵਿਆਹ ਵਾ, ਤਾਂ ਦੇਖੋ ਪੰਜ ਸੌ ਬੰਦਾ ਸ਼ਰਾਬਾਂ ਪੀਣ ਆ ਜਾਣਗੇ, ਪਰ ਮੈਂ ਅੰਮ੍ਰਿਤ ਛਕਾਉਣਾ ਹੁੰਦਾ ਤਾਂ ਮੁਸ਼ਕਿਲ ਨਾਲ ਦਸ ਪੰਦਰਾਂ ਬੰਦੇ ਵੀ ਇਕੱਠੇ ਮੁਸ਼ਕਿਲ ਨਾਲ ਹੁੰਦੇ ਨੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਆਪਣਾ ਜੀਵਨ ਸਫਲ ਕਰੋ, ਆਪਣੇ ਮਾਂ ਪਿਓ, ਕੌਮ ਦਾ, ਸਮਾਜ ਦਾ ਨਾਂ ਉੱਚਾ ਕਰੋ। ਆਪਣਾ ਜੀਵਨ ਬਚਾ ਲਓਗੇ ਤਾਂ ਤੁਹਾਡੇ ਮਾਂ ਪਿਓ ਦਾ ਵੀ ਸਿਰ ਉੱਚਾ ਹੋਵੇਗਾ, ਕੌਮ ਦਾ ਵੀ, ਧੰਨ ਗੁਰੂ ਗੋਬਿੰਦ ਸਿੰਘ ਦਾ ਵੀ ਸਿਰ ਉੱਚਾ ਹੋਵੇਗਾ ਕਿ ਆ ਮੇਰੇ ਬੱਚੇ ਅੱਛੇ ਰਸਤੇ ਪੈ ਰਹੇ ਨੇ। ਕੋਈ ਗਲਤੀ ਹੋਵੇ ਤਾਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, ब्राजो, आर्टिस के ब्रांड उपलब्ध हैं। हमारा पता unique decors, Parvati shopping arcade, shop number four and forty four, G T road, Ashram Mode, Asansol. दूसरा पता unique sanitation, eighty two N S road, Asansol. संपर्क number nine four three four zero four two four seven six zero three four one two three double zero zero six two.